ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਪਹੁੰਚੇ ਹਾਂ ਗਿਆਨੀ ਮਨਜੀਤ ਸਿੰਘ ਜੀ ਟਾਂਡਾ, ਹਿਸਟੋਰੀਅਨ, ਜਿਨ੍ਹਾਂ ਨੇ ਪਿਛਲੇ ਤਕਰੀਬਨ ਪੱਚੀ ਤੀਹ ਸਾਲਾਂ ਤੋਂ ਮਿਹਨਤ ਕਰਕੇ ਜੋ ਵਣਜਾਰਾ ਲੁਬਾਣਾ ਇਤਿਹਾਸ ਹੈ, ਉਹਨਾਂ ਨੂੰ ਇਕੱਤਰ ਕੀਤਾ। ਉਹਨਾਂ ਨੇ ਉਸ ਇਤਿਹਾਸ ਨੂੰ ਕਿਤਾਬਾਂ ਦਾ ਰੂਪ ਦਿੱਤਾ। ਇੱਕ ਉਹਨਾਂ ਦੀ ਹੁਣ ਨਵਾਂ ਕੋਸ਼ ਆ ਰਿਹਾ, ਲੁਬਾਣਾ ਕੋਸ਼। ਆਓ ਇਹਨਾਂ ਪਿਛਲੀਆਂ ਕਿਤਾਬਾਂ ਔਰ ਜਿਹੜਾ ਆਉਣ ਵਾਲਾ ਲੁਬਾਣਾ ਕੋਸ਼ ਹੈ, ਉਹਦੇ ਬਾਰੇ ਜਾਣਕਾਰੀ ਗਿਆਨੀ ਮਨਜੀਤ ਸਿੰਘ ਟਾਂਡਾ ਹਿਸਟੋਰੀਅਨ ਜੀ ਕੋਲ ਲੈਂਦੇ ਹਾਂ ਜੀ। ਗਿਆਨੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਿੰਨੇ ਵੀ ਸਤਿਕਾਰਯੋਗ ਵੀਰ ਭੈਣਾਂ ਦਾਸ ਦੀ ਆਵਾਜ਼ ਸੁਣ ਰਹੇ ਨੇ, ਮੈਂ ਬੇਨਤੀ ਕਰਾਂ ਕਿ ਮੈਂ ਤਕਰੀਬਨ ਪੈਂਤੀ ਚਾਲੀ ਸਾਲ ਤੋਂ ਲੁਬਾਣਾ ਕੌਮ, ਸਿੱਖ ਪੰਥ ਦੀ ਸਰਮੌਰ ਸ਼ਖਸੀਅਤਾਂ, ਸਿੱਖ ਕੌਮ ਦੇ ਮਹਾਨ ਮਹਾਂਪੁਰਖਾਂ, ਸਿੱਖ ਕੌਮ ਦੇ ਮਹਾਨ ਜਰਨੈਲਾਂ, ਨਿਧੜਕ ਜਰਨੈਲਾਂ, ਜੰਗੀ ਸੂਰਬੀਰ ਯੋਧਿਆਂ ਦਾ ਜਿਹੜਾ ਇਤਿਹਾਸ ਹੈ, ਬਹੁਤ ਡੈਪਥ ਦੇ ਵਿੱਚ ਖੋਜ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਹੈ ਤੇ ਕੀਤਾ ਹੈ। ਤਕਰੀਬਨ ਦਾਸ ਦੀਆਂ ਇਹ ਲੁਬਾਣਾ ਕੋਸ਼ ਜੋ ਹੈ, ਇਸ ਤੋਂ ਪਹਿਲੇ ਨੌ ਕਿਤਾਬਾਂ ਦਾਸ ਦੀਆਂ ਜਿਹੜੀਆਂ ਰਿਲੀਜ਼ ਹੋ ਚੁੱਕੀਆਂ ਨੇ, ਜਿਨ੍ਹਾਂ ਦੇ ਵਿੱਚ ਬਹੁਤ ਹੀ ਮਹਾਨ ਲੁਬਾਣਾ ਕੌਮ ਦਾ ਇਤਿਹਾਸ ਇਹ ਸਭ ਤੋਂ ਪਹਿਲੇ ਨਿਕਲੀ। ਉਸ ਤੋਂ ਬਾਅਦ ਦਾਸ ਦਾ ਦੂਸਰੀ ਕਿਤਾਬ ਸਾਚਾ ਗੁਰ ਲਾਧੋ ਰੇ, ਭਾਈ ਮੱਖਣ ਸ਼ਾਹ ਜੀ ਲੁਬਾਣਾ। ਅਸਲ ਇਤਿਹਾਸ ਜਿਹੜਾ ਹੈ, ਭਾਈ ਮੱਖਣ ਸ਼ਾਹ ਜੀ ਲੁਬਾਣਾ ਰਹਿਣ ਵਾਲੇ ਕਿੱਥੋਂ ਦੇ ਸਨ, ਉਸ ਦੇ ਮਾਤਾ ਪਿਤਾ ਕੌਣ ਸਨ, ਉਹਨਾਂ ਦਾ ਵਪਾਰਕ ਕਾਰੋਬਾਰ ਕਿੱਥੇ ਚੱਲਦਾ ਸੀ, ਕਿਹੜੀਆਂ ਕੰਟਰੀਆਂ ਦੇ ਵਿੱਚ ਉਹ ਜਾਂਦੇ ਸਨ, ਕਿੱਥੋਂ ਤੱਕ, ਇਹਦੇ ਵਿੱਚ ਪੂਰਾ ਜਿਹੜਾ ਹੈ ਉਹ ਵਰਣਨ ਕੀਤਾ ਗਿਆ ਹੈ। ਇਹ ਜਿਹੜਾ ਆਮ ਕਥਾਵਾਚਕ ਜਾਂ ਸਾਡੇ ਵੀਰ ਪ੍ਰਚਾਰਕ ਜਾਂ ਹੋਰ ਢਾਡੀ ਵੀਰ ਇਤਿਹਾਸ ਜਿਹੜਾ ਲੈ ਕੇ ਚੱਲਦੇ ਨੇ, ਤਕਰੀਬਨ ਤਕਰੀਬਨ ਜਿਹੜਾ ਹੈ ਉਹ ਉੱਥੇ ਪਹੁੰਚਦੇ ਹੀ ਨਹੀਂ ਜਿਹੜਾ ਅਸਲ ਇਤਿਹਾਸ ਹੈ, ਕਿਉਂਕਿ ਇਹ ਬਹੁਤ ਮਹਾਨ ਇਤਿਹਾਸ ਹੈ। ਮੈਂ ਵਰਣਨ ਕਰਨ ਲੱਗਾ ਤਾਂ ਬਹੁਤ ਲੰਮਾ ਸਮਾਂ ਲੱਗੇਗਾ। ਇਹ ਦੂਸਰੀ ਕਿਤਾਬ। ਤੀਸਰੀ ਕਿਤਾਬ ਸ਼੍ਰੋਮਣੀ ਸ਼ਹੀਦ ਭਾਈ ਮਨੀ ਸਿੰਘ, ਜਿਹੜਾ ਕਿ ਅਸਲ ਭਾਈ ਮਨੀ ਸਿੰਘ ਕੌਣ ਸੀ, ਸਿੱਖ ਪੰਥ ਦਾ ਜਿਹੜਾ ਧੜਕ ਜਰਨੈਲ ਮਹਾਨ ਸ਼੍ਰੋਮਣੀ ਸ਼ਹੀਦ ਜਿਹੜਾ ਸੀ, ਉਹ ਕੌਣ ਸੀ? ਸਾਡੇ ਇਤਿਹਾਸ ਦਾ, ਸਿੱਖ ਪੰਥ ਦੇ ਵਿੱਚ ਮਹਾਨ ਸ਼ਹੀਦਾਂ ਦਾ ਜਿਹੜਾ ਮਜ਼ਾਕ ਬਣਾ ਕੇ ਰੱਖ ਦਿੱਤਾ, ਮਿਥਿਹਾਸ ਪੈਦਾ ਕਰਕੇ ਰੱਖ ਦਿੱਤਾ। ਅਸਲ ਜਿਹੜਾ ਸ਼੍ਰੋਮਣੀ ਸ਼ਹੀਦ ਵਧਾਈ ਲਈ ਮਨੀ ਰਾਮ ਕੀ ਬੇਟਾ ਨਾਇਕ ਮਾਈ ਦਾਸ ਦਾ ਪੋਤਾ ਨਾਇਕ ਬੱਲੂ ਕਾ ਪੜਪੋਤਾ ਨਾਇਕ ਮੂਲੇ ਕਾ ਪੜਪੋਤਾ ਚਾੜ ਕਾ ਪੜਪੋਤਾ ਹਾਫੇ ਕਾ ਵੀ ਇਹ ਬਹੁਤ ਲੰਮਾ ਕੁਰਸੀ ਨਾਮਾ ਹੈ। ਲਾਸਟ ਵੀਜੇ ਕਾ ਬੰਜਰੌਤ ਵੀਜਾ ਰਾਜਾ ਆਇਆ, ਬੰਜਰੌਤ ਮਈ ਹੋਈ ਹੈ। ਭਾਈ ਮਨੀ ਸਿੰਘ ਜਿਨ੍ਹਾਂ ਦੇ ਪਿਤਾ ਨਾਇਕ ਮਾਈ ਦਾਸ, ਜਿੱਥੇ ਨਾਇਕ ਆ ਗਿਆ ਉੱਥੇ ਜਿਹੜੀ ਸੰਗਿਆ ਜਿਹੜੀ ਆ ਗਈ ਹੈ ਉਹ ਲੁਬਾਣਾ ਕੌਮ ਦੇ ਵਿੱਚ ਗੋਤਰਾ ਪਵਾਰ ਲੁਬਾਣਾ ਜਿਹੜਾ ਸੀ ਭਾਈ ਮਨੀ ਸਿੰਘ ਦਾ ਪਰਿਵਾਰ, ਭਾਈ ਮਨੀ ਸਿੰਘ ਦਾ ਪਰਿਵਾਰ ਜਿਹੜਾ ਸੀ ਪਿਤਾ ਨਾਇਕ ਮਾਈ ਦਾਸ ਬਹੁਤ ਉੱਘੇ ਸੌਦਾਗਰ ਹੋਏ ਨੇ। ਬੜਾ ਇਹਨਾਂ ਦਾ ਜਿਹੜਾ ਅਕਬਰ ਦੇ ਟਾਈਮ ਜਿਹੜਾ ਸੀ ਬਹੁਤ ਤਗੜਾ ਬੋਲਬਾਲਾ ਸੀ, ਜਿਨ੍ਹਾਂ ਨੇ ਗੁਰੂ ਹਰਗੋਬਿੰਦ ਸਾਹਿਬ ਦੇ ਇਹਨਾਂ ਦੇ ਵਡੇਰਿਆਂ ਨੇ ਜਿਹੜਾ ਜੰਗਾਂ ਯੁੱਧਾਂ ਦੇ ਵਿੱਚ ਭਾਈ ਮੂਲਾ ਜੀ, ਭਾਈ ਬੱਲੂ ਜੀ, ਜਿਨ੍ਹਾਂ ਨੇ ਬਹੁਤ ਭਾਈ ਨਾਨੂ ਜੀ ਉਹਨਾਂ ਨੇ ਜੰਗੇ ਮੈਦਾਨਾਂ ਦੇ ਵਿੱਚ ਇਹਨਾਂ ਦੇ ਪਰਿਵਾਰਾਂ ਨੇ ਯੁੱਧ ਕੀਤੇ। ਇੱਥੇ ਕੁਝ ਲੋਕ ਐਵੇਂ ਉੱਠ ਕੇ ਭਾਵੇਂ ਤਿੰਨ ਚਾਰ ਮਨੀ ਸਿੰਘ ਬਣਾਤੇ ਨੇ, ਲੇਕਿਨ ਸਾਨੂੰ ਅਸਲ ਮਨੀ ਸਿੰਘ ਜਿਹੜਾ ਸ਼੍ਰੋਮਣੀ ਸ਼ਹੀਦ ਮਨੀ ਸਿੰਘ ਜਿਹੜਾ ਸਿੱਖ ਪੰਥ ਦਾ ਸਰਮੌਰ ਯੋਧਾ, ਸਾਨੂੰ ਉਹਦੇ ਨਾਲ ਜਿਹੜਾ ਵਾਸਤਾ ਹੈ। ਇਸ ਕਰਕੇ ਬੇਨਤੀ ਕਰਾਂ, ਇਹ ਤੀਸਰੀ ਕਿਤਾਬ। ਚੌਥੀ ਕਿਤਾਬ ਬਾਬਾ ਬੰਦਾ ਸਿੰਘ ਜੀ ਬਹਾਦਰ, ਸਿੱਖ ਪੰਥ ਦਾ ਮਹਾਨ ਜਰਨੈਲ, ਜਿਸ ਨੇ ਕਿ ਇੱਕ ਨਵਾਂ ਹੀ ਜਿਹੜਾ ਸਿੱਖ ਪੰਥ ਦੇ ਵਿੱਚ ਆਪਣਾ ਪੂਰੇ ਦਾ ਪੂਰਾ ਜਿਹੜਾ ਜਿਹੜਾ ਸੀ ਬਚਪਨ ਦਾ ਲੈ ਕੇ ਕਮਾਈ ਜਿਹੜੀ ਸੀ ਗੁਰੂ ਗੋਬਿੰਦ ਸਿੰਘ ਦਾ ਥਾਪੜਾ ਲੈ ਕੇ ਜਦੋਂ ਚੱਲੇ ਨੇ ਨੰਦੇੜ ਦੀ ਧਰਤੀ ਤੋਂ, ਤੇ ਉਹਨਾਂ ਦੇ ਲੈਫਟ ਰਾਈਟ ਜਿਹੜੇ ਸਨ ਮਹਾਨ ਯੋਧੇ, ਭਾਵੇਂ ਪੰਜਾਂ ਤੋਂ ਇਲਾਵਾ ਭਾਵੇਂ ਕਾਹਨ ਸਿੰਘ, ਵਿਨੋਦ ਸਿੰਘ ਤੇ ਜਿਹੜੇ ਸੂਰਬੀਰ ਯੋਧੇ ਲਵਾਣੇ ਸਨ, ਭੱਗੂ ਲਵਾਣਾ ਸੀ, ਰਣ ਸਿੰਘ, ਕੌਰ ਸਿੰਘ ਲਵਾਣੇ ਜਿਹੜੇ ਸੀ, ਜਿਹੜੇ ਕਿ ਜਿੱਥੇ ਜਾ ਕੇ ਸਟੇ ਇਹਨਾਂ ਨੇ ਕਿੱਥੇ ਠਹਿਰੇ ਬੰਗੇਸ਼ਰੀ ਟਾਂਡੇ ਦੇ ਵਿੱਚ, ਬਹੁਤ ਵੱਡਾ ਇਤਿਹਾਸ ਹੈ। ਕਿੰਨੇ ਸੌਦਾਗਰ ਜਿਹੜੇ ਸੀ ਇਹਨਾਂ ਦੇ ਨਾਲ ਕਾਫਲੇ ਦੇ ਵਿੱਚ ਜਦੋਂ ਆਏ ਨਾ ਹਜ਼ੂਰ ਸਾਹਿਬ ਦੀ ਧਰਤੀ ਤੇ, ਕਿਵੇਂ ਫਿਰ ਜਿਹੜੇ ਟਾਂਡੇ ਸੀ ਉਹਨਾਂ ਨੇ ਇਹਨਾਂ ਦੀ ਪੈਸਿਆਂ ਨਾਲ, ਘੋੜਿਆਂ ਨਾਲ, ਹਾਥੀਆਂ ਨਾਲ, ਹਥਿਆਰਾਂ ਨਾਲ ਜਿਹੜੀ ਬਹੁਤ ਵੱਡੀ ਮਦਦ ਕੀਤੀ, ਕਿਉਂਕਿ ਪੁਰਾਤਨ ਇਤਿਹਾਸ ਦੇ ਵਿੱਚ ਵੀ ਦਰਜ ਹੈ ਕਿ ਪਹਿਲੋਂ ਸਿੰਘ ਬੰਜਾਰੇ ਰੜੇ ਰਲੇ ਫੜ ਹੱਥ ਵਰਸੇ ਬੈ ਲੱਦ ਪਲੇ ਉਹਾਂ ਮਾਲਵੇ ਥਾਂ ਨੇੜੇ ਦੇਸ, ਉਹ ਵੀ ਹੋਏ ਬੰਦੇ ਪੇਸ਼। ਫਿਰ ਆਵਾਜ਼ ਆਈ, ਅਬ ਖਰਚ ਨਹੀਂ ਹਮਾਰੇ ਪਾਸ, ਆਵੇ ਖਰਚ ਕਰੀ ਅਰਦਾਸ, ਆਏ ਲਵਾਣੇ ਲਾਗੀ ਲਾਰ ਦਸਵੰਦ ਦਿਓ ਨਾ ਕਈ ਹਜ਼ਾਰ। ਇਹਨਾਂ ਲਵਾਣਿਆਂ ਨੇ ਸਿਰਲੱਥ ਮੌਤ ਦੇ ਵਣਜਾਰਿਆਂ ਨੇ ਸਿੱਖ ਪੰਥ ਲਈ ਤੁਬਕਾ ਤੁਬਕਾ ਖੂਨ ਦਾ ਜਿਹੜਾ ਨਿਛਾਵਰ ਕਰ ਦਿੱਤਾ। ਇੱਕ ਦਾ ਬੰਦਾ ਬਹਾਦਰ ਸਿੱਖ ਪੰਥ ਦੀਆਂ ਬੁਨਿਆਦਾਂ ਦੀ ਕਿਤਾਬ ਜੋ ਹੈ, ਇਹ ਚੌਥੀ ਕਿਤਾਬ ਜਿਹੜੀ ਹੈ। ਸਤਿਕਾਰਯੋਗ ਖਾਲਸਾ ਜੀ, ਪੰਜਵੀਂ ਕਿਤਾਬ ਸਿੱਖ ਪੰਥ ਦਾ ਮਹਾਨ ਹੀਰਾ ਖਾਲਸਾਈ ਨੂਰੋ ਨੂਰ ਪੰਥ ਰਤਨ ਬਾਬਾ ਪ੍ਰੇਮ ਸਿੰਘ ਜੀ ਮਰਾਲੇ ਵਾਲੇ, ਪਤਾ ਹੈ ਸਿੱਖ ਜਗਤ ਨੂੰ ਕਿ ਇਹ ਪਹਿਲੀ ਸਰਮੌਰ ਹਸਤੀ ਹੋਈ ਜਿਨ੍ਹਾਂ ਨੇ ਕਿ ਪੂਰੀ ਸ਼੍ਰੋਮਣੀ ਕਮੇਟੀ ਜਿਹੜੀ ਹੈ ਇੰਨਾ ਅੰਮ੍ਰਿਤਪਾਨ ਨਹੀਂ ਕਰਾ ਸਕੀ ਜਿੰਨਾ ਕਿ ਇਕੱਲਿਆਂ ਹੀ ਬਾਬਾ ਪ੍ਰੇਮ ਸਿੰਘ ਮਰਾਲੇ ਵਾਲਿਆਂ ਨੇ ਕਰਾਇਆ। ਤੇ ਤੁਹਾਨੂੰ ਪਤਾ ਹੈ ਉੱਨੀ ਸੌ ਸੈਂਤੀ ਤੋਂ ਲੈ ਕੇ ਕਿਵੇਂ ਇਹਨਾਂ ਨੇ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾਈਆਂ, ਕਿਵੇਂ ਇਹ ਵਿਧਾਨ ਸਭਾ ਦੇ ਮੁੱਖ ਬਣੇ, ਕਿਵੇਂ ਇਹ ਜਿਹੜੇ ਟਾਂਡੇ ਤੋਂ ਚੁਣੇ ਗਏ ਤੇ ਕਿਵੇਂ ਇਹਨਾਂ ਨੇ ਫਿਰ ਸਿੱਖ ਜਗਤ ਲਈ ਜਿਹੜੀਆਂ ਆਪਣੀਆਂ ਸੇਵਾਵਾਂ ਦਿੱਤੀਆਂ, ਬਹੁਤ ਵੱਡੇ ਕਾਰਨਾਮੇ ਕੀਤੇ ਨੇ। ਸਿੱਖ ਪੰਥ ਦੀ ਸਰਮੌਰ ਸ਼ਖਸੀਅਤ ਬਾਬਾ ਪ੍ਰੇਮ ਸਿੰਘ ਜੀ ਮਰਾਲੇ ਵਾਲੇ। ਇਹ ਪੰਜਵੀਂ ਕਿਤਾਬ। ਸਤਿਕਾਰਯੋਗ ਖਾਲਸਾ ਜੀ, ਅੱਗੇ ਚੱਲੀਏ। ਸਿੱਖ ਪੰਥ ਦਾ ਮਹਾਨ ਹੀਰਾ ਚਮਕੌਰ ਗੜੀ ਦੇ ਆਖਰੀ ਮੁਕਾਮ ਦੇ ਉੱਤੇ ਜਿਨ੍ਹਾਂ ਨੇ ਗੁਰੂ ਸਾਹਿਬਾਂ ਨੇ ਆਪਣਾ ਕਲਗੀ ਤੁਰਤਾ ਜੋ ਲਾਇਆ ਹੈ, ਸ਼੍ਰੋਮਣੀ ਸ਼ਹੀਦ ਭਾਈ ਸੰਗਤ ਸਿੰਘ ਜੀ, ਗੋਤਰਾ ਪੁਆਰ ਲਵਾਣਾ। ਬਹੁਤ ਰਾਈਟਰ ਉੱਠਦੇ ਨੇ ਮਨ ਮਰਜ਼ੀ ਦਾ ਇਤਿਹਾਸ ਲਿਖ ਕੇ। ਇਹ ਨੌ ਭਰਾ ਸਨ, ਕਿਸੇ ਨੂੰ ਕੁਝ ਨਹੀਂ ਪਤਾ ਕੀ ਲਿਖਦੇ ਨੇ, ਕੀ ਕਰਦੇ ਨੇ ਸਿੱਖ ਪੰਥ ਲਈ। ਨੌ ਭਰਾ, ਵੱਡਾ ਜਿਹੜਾ ਸੀ ਉਹ ਭੱਗੂ ਲਵਾਣਾ ਸੀ, ਦੂਸਰਾ ਰਣ ਸਿੰਘ, ਕੌਰ ਸਿੰਘ, ਸਾਮ ਸਿੰਘ, ਸੁੱਖਾ ਸਿੰਘ, ਸੰਗਤ ਸਿੰਘ, ਸੰਤ ਸਿੰਘ, ਲਾਲ ਸਿੰਘ। ਸਤਿਕਾਰਯੋਗ ਖਾਲਸਾ ਜੀ, ਨੌਵਾਂ ਭਰਾ ਜਿਹੜਾ ਸੀ ਭਾਈ ਆਪਣੇ ਲੇਖਕ, ਬਹੁਤ ਹੀ ਮਹਾਨ ਲੇਖਕ ਪਿਆਰਾ ਸਿੰਘ ਪਦਮ ਨੇ ਜਿਹੜਾ ਹੈ ਉਹ ਭਾਈ ਲਾਲ ਸਿੰਘ ਜਿਹੜਾ ਸੀ ਬੰਗਸ ਬੰਗੇਸਰੀ, ਸਾਰੇ ਭਰਾਵਾਂ ਦੇ ਪਿੱਛੇ ਬੰਗਸ ਕਿਵੇਂ ਲੱਗਿਆ, ਕਿਵੇਂ ਇਹਨਾਂ ਸਿੱਖ ਪੰਥ ਦੀ ਇਹ ਜਿਹੜੀ ਹੈ ਇਹਨਾਂ ਦੀ ਜਿਹੜੀ ਬੰਗਸ ਬੰਗੇਸਰੀ ਮਿਸਲ ਹੈ ਉਹਦੇ ਬਾਰੇ ਜਿਹੜਾ ਹੈ ਇਹਨੂੰ ਜਾਣਿਆ ਜਾਵੇ, ਇਹ ਕਿਤਾਬਾਂ ਪੜ੍ਹੀਆਂ ਜਾਣ। ਇਹ ਜਿਹੜੀ ਹੈ ਇਹ ਛੇਵੀਂ ਕਿਤਾਬ ਭਾਈ ਸ਼੍ਰੋਮਣੀ ਸ਼ਹੀਦ ਭਾਈ ਸੰਗਤ ਸਿੰਘ ਜੀ। ਅੱਗੇ ਸਤਿਕਾਰਯੋਗ ਖਾਲਸਾ ਜੀ, ਆਓ ਪੜ੍ਹੀਏ। ਸਤਿਕਾਰਯੋਗ ਖਾਲਸਾ ਜੀ, ਸਿੱਖ ਜਗਤ ਦੇ ਵਿੱਚ ਜੇ ਆਪਾਂ ਸੌਦਾਗਰਾਂ ਦੀ ਗੱਲ ਕਰੀਏ, ਮਹਾਨ ਸੌਦਾਗਰਾਂ ਦੀ ਗੱਲ ਕਰੀਏ ਤੇ ਸਤਿਕਾਰਯੋਗ ਖਾਲਸਾ ਜੀ ਉਹਦੇ ਵਿੱਚ ਭਾਈ ਲੱਖੀ ਸ਼ਾਹ ਲਵਾਣਾ ਇਨ ਬ੍ਰੈਕਟ ਬੰਜਾਰਾ, ਵਣਜ ਵਪਾਰ ਕਰਨ ਵਾਲੇ ਸੌਦਾਗਰਾਂ ਨੂੰ ਜਿਹੜਾ ਸੀ ਉਹ ਵਣਜਾਰਾ ਕਿਹਾ ਜਾਂਦਾ ਸੀ। ਵਣਜਾਰਾ ਕਿਸਮਾਂ ਨੇ, ਲਵਾਣਾ ਵਣਜਾਰਾ, ਵੈਦ ਵਣਜਾਰਾ, ਤੁਰਕੀ ਵਣਜਾਰਾ, ਸਿਕਲੀਗਰ ਬੰਜਾਰਾ ਜਾਂ ਗੌਰ ਬੰਜਾਰਾ, ਬਹੁਤ ਅਲੱਗ-ਅਲੱਗ ਕਿਸਮਾਂ ਨੇ। ਲੇਕਿਨ ਸਾਡੇ ਜਿਹੜੇ ਰਾਈਟਰ ਨੇ ਉਹ ਮਿਲ ਗੋਬਾ ਕਰਕੇ ਇਤਿਹਾਸ ਨੂੰ ਜਿਹੜਾ ਹੈ ਬਹੁਤ ਹੀ ਗਲਤ ਤਰੀਕੇ ਦੇ ਨਾਲ ਪੇਸ਼ ਕਰ ਰਹੇ ਨੇ। ਸਮਝਣਾ ਪਏਗਾ ਜੋ ਬਾਣੀ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਕੋ ਬੰਜਾਰੋ ਰਾਮ ਕੋ ਮੇਰਾ ਟਾਂਡਾ ਲਾਦਿਆ ਜਾਏ ਰੇ, ਹਉ ਬੰਜਾਰੋ ਰਾਮ ਕੋ ਸਹਿਜ ਕਰੋ ਵਪਾਰ, ਮੈਂ ਰਾਮ ਨਾਮ ਧਨ ਲਾਦਿਆ ਬਿਖ ਲਾਦੀ ਸੰਸਾਰ। ਸਤਿਕਾਰਯੋਗ ਖਾਲਸਾ ਜੀ, ਸਮਝਣਾ ਪਏਗਾ, ਲੁਬਾਣਾ ਤੇ ਬੰਜਾਰਾ ਸਾਰੇ ਹੀ ਜਿਹੜੇ ਲੁਬਾਣੇ ਆ ਉਹ ਬੰਜਾਰੇ ਨਹੀਂ ਤੇ ਸਾਰੇ ਹੀ ਬੰਜਾਰੇ ਜਿਹੜੇ ਆ ਉਹ ਲੁਬਾਣੇ ਨਹੀਂ। ਅੱਜ ਨਕਲੀ ਰੂਪ ਦੇ ਵਿੱਚ ਬਹੁਤ ਲੋਕ ਜਿਹੜੇ ਨੇ ਉਹ ਠੱਗੀਆਂ ਮਾਰ ਰਹੇ ਨੇ। ਅਸਲ ਬੰਜਾਰਾ ਸਮਝਣਾ ਪਵੇਗਾ ਸਾਨੂੰ। ਬੰਜਾਰਾ ਜਿਹੜਾ ਹੈਗਾ, ਜਿਹੜਾ ਲੁਬਾਣਾ ਬੰਜਾਰਾ ਸੀ, ਬੜੇ ਬੜੇ ਸੌਦਾਗਰ ਜਿਵੇਂ ਭਾਈ ਮੱਖਣ ਸ਼ਾਹ ਜੀ ਲੁਬਾਣਾ, ਤੁਹਾਨੂੰ ਪਤਾ ਹੈ, ਜਿਨ੍ਹਾਂ ਨੇ ਸਾਚਾ ਗੁਰੂ ਲਾਧੋ ਦੇ ਗੁਰੂ ਤੇਗ ਬਹਾਦਰ ਜੀ ਨੂੰ ਜਿਨ੍ਹਾਂ ਨੇ ਪ੍ਰਗਟ ਕੀਤਾ ਹੈ, ਉਹ ਸਨ ਜਲ ਸੈਨਾ ਦੇ, ਜਿਨ੍ਹਾਂ ਦਾ ਜਿਨ੍ਹਾਂ ਦਾ ਲਟੀਵੀਆ, ਫਰਾਂਸ, ਕੀਨੀਆ, ਆਸਟਰੀਆ, ਬੰਗਾਲ ਦੀ ਖਾੜੀ ਤੇ ਜਿਹੜਾ ਸੀ ਜਿਹੜਾ ਸ੍ਰੀਲੰਕਾ ਤੇ ਜਾਂਦੇ ਹੋਏ ਫਿਰ ਯੂ ਐਸ ਏ ਦੇ ਵਿੱਚ ਤੇ ਬਹੁਤ ਜਗ੍ਹਾ ਜਿਹੜਾ ਵਪਾਰਕ ਕਾਰੋਬਾਰ ਜਿਹੜਾ ਸੀ, ਔਰ ਇੰਨਾ ਮਹਿੰਗਾ ਜਿਹੜਾ ਪੋਟਾਸ਼ੀਅਮ ਪਰਮੈਂਗਨੇਟ ਜਿਹੜਾ ਲੂਣ ਸੀ, ਜਿਹੜੀਆਂ ਕੋਈ ਚੌਦਾਂ ਖਦਾਨਾਂ ਦੇ ਵਿੱਚੋਂ ਜਿਹੜੀਆਂ ਅੱਠ ਖਦਾਨਾਂ ਜਿਹੜੀਆਂ ਲਵਾਣਿਆਂ ਦੀਆਂ ਮੇਨ ਸਨ, ਜਿਨ੍ਹਾਂ ਦੇ ਵਿੱਚ ਸੋਨਾ, ਚਾਂਦੀ, ਜਿਹੜਾ ਨਸਾਦਰ ਤੇ ਬਹੁਤ ਮਹਿੰਗਾ ਸੇਂਧਾ ਨਮਕ, ਖੋੜਾ ਨਮਕ, ਖੇਵੜਾ ਨਮਕ ਜਿੱਥੋਂ ਪੈਦਾ ਹੁੰਦਾ ਸੀ, ਉਹ ਜਿਹੜੀਆਂ ਤੇ ਇਹ ਜਿਹੜੇ ਸਨ ਭਾਈ ਲੱਖੀ ਸ਼ਾਹ ਜੀ ਲਵਾਣਾ, ਇਹ ਥਲ ਸੈਨਾ ਦੇ ਜਿਨ੍ਹਾਂ ਦਾ ਜਿਹੜਾ ਇੱਕ ਹਿੰਦੁਸਤਾਨ ਦੀ ਰੀੜ੍ਹ ਦੀ ਹੱਡੀ, ਜਿਨ੍ਹਾਂ ਦਾ ਪੂਰੇ ਭਾਰਤ ਦੇ ਵਿੱਚ ਜਿਹੜਾ ਸੀ ਵਪਾਰ ਚੱਲਦਾ ਸੀ। ਇਹ ਥਲ ਜਿਹੜਾ ਕਿ ਬੜੇ ਬੜੇ ਆਪਣੇ ਕਾਫਲਿਆਂ ਦੇ ਨਾਲ, ਲੱਖਾਂ ਬੈਲਾਂ, ਘੋੜਿਆਂ, ਊਠਾਂ ਦੇ ਨਾਲ, ਬੈਲ ਗੱਡੀਆਂ ਦੇ ਨਾਲ ਜਿਨ੍ਹਾਂ ਦਾ ਸੀ ਕਾਫਲੇ, ਅੱਜ ਵੀ ਜਿਨ੍ਹਾਂ ਦੀਆਂ ਜਿਹੜਾ ਸਰਾਵਾਂ ਨੇ, ਅੱਜ ਵੀ ਜਿਨ੍ਹਾਂ ਦੇ ਠਹਿਰਾਓ ਨੇ, ਅੱਜ ਵੀ ਜਿਹੜੇ ਇਹਨਾਂ ਦੇ ਬੰਗਲੇ ਨੇ ਬਹੁਤ ਜ਼ਿਆਦਾ। ਪੂਰੇ ਭਾਰਤ ਦੇ ਵਿੱਚ ਜੇ ਟਾਂਡਿਆਂ ਦੀ ਗਿਣਤੀ ਕੀਤੀ ਜਾਵੇ ਤੇ ਵੀਹ ਹਜ਼ਾਰ ਟਾਂਡਾ ਪੂਰੇ ਭਾਰਤ ਦੇ ਵਿੱਚ ਪਾ ਕੇ ਤੇ ਬਾਹਰਲੇ ਮੁਲਕਾਂ ਦੇ ਵਿੱਚ ਜਿਹੜਾ ਵੀਹ ਹਜ਼ਾਰ, only one nomination of the Tanda, ਕੱਲਾ ਟਾਂਡਾ ਹੀ ਲਵਾਣਾ ਜਿਹੜਾ ਲਵਾਣਾ ਵਣਜਾਰਾ ਕੌਮ ਦੇ ਨਾਲ ਸੰਬੰਧਿਤ ਹੈ, ਵੀਹ ਹਜ਼ਾਰ ਟਾਂਡਾ ਹੈ। ਤੇ ਅੱਗੇ ਤੁਸੀਂ ਜਦੋਂ ਗਿਣਤੀ ਇਹਨਾਂ ਦੀ ਪੰਦਰਾਂ ਵੀਹ ਕਰੋੜ ਦੇ ਕਰੀਬ ਜਾਂਦੀ ਹੈ ਤੇ ਪੂਰੇ ਭਾਰਤ ਤੇ ਭਾਰਤ ਤੋਂ ਬਾਹਰ ਉਹ ਟਾਂਡਿਆਂ ਦੇ ਵਿੱਚ ਗਿਣਤੀ ਮਿਲਾ ਕੇ ਬਹੁਤ ਵੱਡਾ ਜਿਹੜਾ ਇਹ ਵਪਾਰਕ ਕਾਰੋਬਾਰ ਸੀ। ਅੰਗਰੇਜ਼ਾਂ ਨੇ ਸੋਲਾਂ ਸੌ ਦੇ ਵਿੱਚ ਈਸਵੀ ਵਿੱਚ ਆਣ ਕੇ ਪਹਿਲੇ ਰੀੜ੍ਹ ਦੀ ਹੱਡੀ ਜਿਹੜੀ ਸੀ ਇਹ ਲਵਾਣਾ ਕੌਮ ਦੇ ਇਹਨਾਂ ਵਣਜਾਰਿਆਂ ਦੀ, ਮੌਤ ਦੇ ਵਣਜਾਰਿਆਂ ਦੀ, ਸੌਦਾਗਰਾਂ ਦੀ ਰੀੜ੍ਹ ਦੀ ਹੱਡੀ ਨੂੰ ਤੋੜਿਆ। ਅੰਗਰੇਜ਼ਾਂ ਨੇ ਬਹੁਤ ਯਤਨ ਕੀਤੇ, ਜਾਂਦੇ ਜਾਂਦੇ ਜਿਹੜਾ ਹੈ ਉਹ ਆਪਣਾ ਜਿਹੜਾ ਹੈ ਇਸ ਕੌਮ ਦੇ ਉੱਤੇ ਬੜੇ ਜਿਹੜੇ ਕਹਿਰ ਕਮਾਇਆ, ਉਹਨਾਂ ਨੇ ਬੜੇ ਜ਼ੁਲਮ ਕੀਤੇ। ਅੱਜ ਲਵਾਣਿਆਂ ਜਿਹੜੇ ਹੈ ਪਹਾੜਾਂ ਦੀਆਂ ਕੁੰਦਰਾਂ ਦੇ ਵਿੱਚ ਕਿਉਂ ਨੇ? ਕਿਉਂਕਿ ਇਹਨਾਂ ਦਾ ਜਿਹੜਾ ਮੁੱਲ ਸੀ ਤਿੰਨ ਮੋਹਰਾਂ ਤੋਂ ਸ਼ੁਰੂ ਹੋਇਆ, ਛੇ ਮੋਹਰਾਂ, ਨੌ ਮੋਹਰਾਂ, ਦਸ ਮੋਹਰਾਂ, ਪੰਜਾਹ ਮੋਹਰਾਂ, ਅੱਸੀ ਮੋਹਰਾਂ, ਸੌ ਮੋਹਰਾਂ। ਜਦੋਂ ਇੱਕ ਘੋੜਾ, ਊਠ, ਬੈਲ, ਹਾਥੀ ਜਿਹੜਾ ਹੀ ਆ ਜਾਂਦਾ ਸੀ, ਇਹਨਾਂ ਦੇ ਸਿਰ ਦਾ ਮੁੱਲ ਜਿਹੜਾ ਸੀ ਉਦੋਂ ਇੰਨਾ ਪਾਇਆ ਜਾਂਦਾ ਸੀ। ਇਹ ਸੌਦਾਗਰ ਜਿਨ੍ਹਾਂ ਨੂੰ ਬੜੇ ਬੜੇ ਵੈਪਨ ਰੱਖਣ ਦੇ ਜਿਹੜੇ ਲਾਇਸੈਂਸ ਮਿਲੇ ਹੋਏ ਸੀ, ਤੇ ਇਹ ਜਿਹੜੇ ਸੀ ਮੌਕੇ ਦੀਆਂ ਗੌਰਮੈਂਟਾਂ ਜਿਹੜੀਆਂ ਸੀ, ਇਹਨਾਂ ਦੇ ਨਾਲ ਕਰੋੜਾਂ ਕਰੋੜਾਂ ਰੁਪਏ ਦੇ ਜਿਹੜੇ ਸੀ ਉਹ ਪਟੇ ਕਰਦੇ ਸੀ। ਸਭ ਤੋਂ ਪਹਿਲੇ ਹੁੰਡੀਆਂ ਵੀ ਜਿਹੜੀਆਂ ਚੱਲੀਆਂ ਨੇ, ਬੈਂਕ ਚੱਲੇ ਨੇ, ਉਹ ਇਹਨਾਂ ਲੁਬਾਣਿਆਂ ਦੀ ਵਜ੍ਹਾ ਕਰਕੇ ਚੱਲੇ ਨੇ। ਇਹ ਇਹਨਾਂ ਤੋਂ ਬਾਅਦ ਮੈਂ ਅੱਗੇ ਬੇਨਤੀ ਕਰਾਂ ਸਤਿਕਾਰਯੋਗ ਖਾਲਸਾ ਜੀ, ਭਾਈ ਲੱਖੀ ਸ਼ਾਹ ਲੁਬਾਣੇ ਤੋਂ ਬਾਅਦ ਸਤਿਕਾਰਯੋਗ ਖਾਲਸਾ ਜੀ ਇੱਕ ਬਹੁਤ ਹੀ ਮਹਾਨ ਸ਼ਖਸੀਅਤ, ਜਿਵੇਂ ਪਹਿਲੇ ਹੀ ਪਾਤਸ਼ਾਹੀ ਦੇ ਟਾਈਮ ਬਾਬਾ ਮਨਸੁਖ ਸ਼ਾਹ ਜੀ ਲੁਬਾਣਾ ਗੁਰੂ ਨਾਨਕ ਦੇਵ ਜੀ ਦੇ ਬਹੁਤ ਹੀ ਨਿਕਟਵਰਤੀ, ਤੇ ਤੁਹਾਨੂੰ ਪਤਾ ਹੋਣਾ ਚਾਹੀਦਾ ਨੌ ਸੌ ਚੁਹੱਤਰ ਸ਼ਬਦ ਜਿਹੜੇ ਸੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜੇ ਪੋਥੀ ਦਾ ਰੂਪ ਦਿੱਤਾ ਸੀ, ਕਰਤਾਰਪੁਰ ਦੇ ਵਿੱਚ ਤਿੰਨ ਸਾਲ ਰਹਿ ਕੇ ਰਾਵੀ ਦੇ ਤੱਟ ਦੇ ਉੱਤੇ ਗੁਰੂ ਨਾਨਕ ਦੇਵ ਜੀ ਦੇ ਨਾਲ ਇਹ ਭਾਈ ਮਨਸੁਖ ਸ਼ਾਹ ਲੁਬਾਣੇ ਨੇ ਤਿਆਰ ਕੀਤੇ ਸੀ। ਤੇ ਸਤਿਕਾਰਯੋਗ ਖਾਲਸਾ ਜੀ, ਜਿਹੜਾ ਮੁੜ ਕੇ ਗੁਰੂ ਅੰਗਦ ਦੇਵ ਜੀ ਦੇ ਟਾਈਮ ਜਦੋਂ ਗੁਰੂ ਅੰਗਦ ਦੇਵ ਜੀ ਨੇ ਆਪਣਾ ਕੋਠੀ ਦੇ ਵਿੱਚ ਆਪਣੇ ਆਪ ਨੂੰ ਬੰਦ ਕਰ ਲਿਆ, ਬਾਹਰ ਮਾਤਾ ਬਰਾਈ ਨੂੰ ਬਣਾਤਾ, ਬਿਠਾਤਾ, ਤਾਂ ਸਤਿਕਾਰਯੋਗ ਖਾਲਸਾ ਜੀ ਲੰਗਰ ਮਸਤ ਹੋ ਗਏ। ਗੁਰੂ ਨਾਨਕ ਦੇਵ ਜੀ ਨੇ ਦਰਸ਼ਨ ਦਿੱਤੇ ਭਾਈ ਸੋਂਦੇ ਸਾਹ ਨੂੰ, ਤੇ ਸੋਂਦੇ ਸਾਹ ਜਿਹੜਾ ਸੀ ਆਪਣੇ ਟਾਂਡੇ ਲੈ ਕੇ ਖੰਡੂਰ ਬੈਠ ਖੰਡੂਰੇ ਜੋਤ ਜਗਾਈ। ਉਹਨਾਂ ਤੋਂ ਬਾਅਦ ਪੰਚਮ ਪਾਤਸ਼ਾਹ, ਚੌਥੀ ਪਾਤਸ਼ਾਹੀ ਤੇ ਪੰਜਮ ਪਾਤਸ਼ਾਹ ਦਾ ਸਮਾਂ ਆਇਆ। ਅੰਮ੍ਰਿਤਸਰ ਦੇ ਵਿੱਚ ਜਿਹੜਾ ਸੀ ਹਰਮੰਦਰ ਸਾਹਿਬ ਨੂੰ ਜਿਹੜਾ ਅਸਲ ਰੂਪ ਜਿਹੜਾ ਸੀ ਉਹਦਾ ਤਿਆਰ ਕਰਦੇ ਕਰਦੇ ਗੁਰੂ ਅਰਜਨ ਦੇਵ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ ਬੇਟੇ, ਸ਼ਹੀਦਾਂ ਦੇ ਸਰਤਾਜ ਭਾਈ ਗੁਰੂ ਅਰਜਨ ਦੇਵ ਜੀ ਦੇ ਟਾਈਮ ਜਿਹੜੇ ਟਰਾਂਸਪੋਰਟ ਮੰਤਰੀ ਸਨ, ਉਹ ਸਨ ਬਾਬਾ ਹਸਨਾ ਜੀ ਭਗਤਾਣਾ। ਸਤਿਕਾਰਯੋਗ ਖਾਲਸਾ ਜੀ, ਬਹੁਤ ਵੱਡਾ ਇਤਿਹਾਸ ਹੈ ਇਹਨਾਂ ਦਾ। ਇਹ ਜਿਹੜੇ ਝੰਡੇ ਆਣੇ ਦੀ ਜੂਹ ਦੇ ਵਿੱਚ ਜਾ ਕੇ ਜਿਨ੍ਹਾਂ ਨੇ ਆਪਣਾ ਕਿਵੇਂ ਸਰੀਰ ਛੱਡਿਆ, ਕਿਵੇਂ ਇਹਨਾਂ ਨੇ ਸ਼ਬਦ ਪੜ੍ਹੇ, ਕਿਵੇਂ ਇਹ ਜਿਹੜਾ ਸੀ ਵਪਾਰਕ ਕਾਰੋਬਾਰ ਕਰਕੇ ਰਸਦਾਂ ਵਸਤਾਂ ਲਿਆਉਂਦੇ ਸੀ ਹਰਮੰਦਰ ਸਾਹਿਬ ਦੇ ਲੰਗਰਾਂ ਲਈ। ਸਤਿਕਾਰਯੋਗ ਖਾਲਸਾ ਜੀ, ਇਹ ਬਾਬਾ ਹਸਨਾ ਜੀ ਭਗਤਾਣਾ ਹਰ ਕੇ ਭਗਤ, ਬੜਾ ਵੱਡਾ ਇਤਿਹਾਸ ਹੈ ਇਹਨਾਂ ਦਾ, ਪੜ੍ਹੋ, ਲਾਹਾ ਲੈ ਲਓ। ਇਹ ਅੱਠ ਕਿਤਾਬ, ਨੌਵੀਂ ਕਿਤਾਬ ਜਿਹੜੀ ਸੀ ਪਾਰਟ ਵੀਹ।